ਹਾਂਜੀ ਸਰ ਇੱਕ ਰੋਮੀ ਢਾਬੇ ਦੇ ਅੱਗੇ ਐਕਸੀਡੈਂਟ ਹੋਇਆ ਹਾਂਜੀ ਨੀਰ ਰੋਮੀ ਢਾਬਾ ਸ਼ਰਪਾਵਾੜਾ ਰੋਡ ਤੇ ਐਕਸੀਡੈਂਟ ਹੋਇਆ ਚਾਰ ਸਾਢੇ ਕੋ 18 ਤੇ ਚਾਰ ਮਰੀਜ਼ ਲੈ ਕੇ ਆਏ ਸੀ ਤਿੰਨ ਉਹਦੇ ਵਿੱਚੋਂ ਬ੍ਰੌਡ ਡੈਟ ਸੀ ਕ੍ਰੈਸ਼ ਇੰਜਰੀ ਹੋਈ ਸੀ ਉਹਨਾਂ ਦੇ ਆਯਾਨਸ਼ ਇੱਕ 150 ਦਾ ਬੱਚਾ ਸੀ ਸੁਨੀਤਾ ਤੇ ਪੱਪੂ ਇੱਕ ਸੰਜੀਵ ਸੰਜੀਵ ਯਾਦਵ ਪੇਸ਼ੈਂਟ ਸੀ ਉਹ ਉਹ ਠੀਕ ਸੀ ਥੋੜੀ ਕ੍ਰੈਸ਼ ਇੰਜਰੀ ਸੀ ਉਹਦੇ ਰਾਈਟ ਆਰਮ ਤੇ ਕਿ ਉਹ ਥੋੜੀ ਮਾਈਨਰ ਇਜਰੀ ਸੀਗੀ ਉਹ ਨੂੰ ਅੱਗੇ ਰੈਫਰ ਕਰ ਦਿੱਤਾ ਸੀ ਆਪਾਂ ਆਪਣੇ ਜਲੰਧਰ ਡਿਸਟ੍ਰਿਕਟ ਹਸਪੀਟਲ ਤੇ ਸਰ ਰੈਫਰ ਕਿੱਥੇ ਕੀਤਾ ਸਰ ਜਲੰਧਰ ਡਿਸਟ੍ਰਿਕਟ ਹਸਪੀਟਲ ਹਾਂਜੀ ਸਰ ਇੱਕ ਰੋਮਿਟਾ ਬਾਹਰ ਦੇਰ ਰਾਤ ਐਕਸੀਡੈਂਟ ਹੋਇਆ ਉਹਦੇ ਬਾਰੇ ਜਾਣਕਾਰੀ ਦੀ ਸਰ ਕਰੀਬ 12:30 ਵਜੇ ਸਾਨੂੰ ਤਲਾਸ਼ ਮਿਲੀ ਕਿ ਰੋਮਿਟਾ ਬੇਦਨ ਜੀ ਕੋ ਐਕਸੀਡੈਂਟ ਹੋਇਆ ਕਾਰ ਦਾ ਤੇ ਈ ਰਿਕਸ਼ਾ ਦਾ ਤੇ ਟਰੈਕਟਰ ਟਰਾਲੀ ਦਾ ਉੱਥੇ ਸੀ ਮੈਂ ਮੌਕੇ ਤੇ ਪਹੁੰਚਾ ਸੀ ਮੀਤ ਪਸ ਪਾਰਟੀ ਤੇ ਦੇਖਿਆ ਕਿ ਉਥੇ ਕਾਪੀ ਦੀ ਜਾਂ ਤੇ ਇਹ ਰਖਸ਼ਾ ਤੇ ਟਿਕਟ ਡਾਲੀ ਦਾ ਐਕਸੀਡੈਂਟ ਹੋਇਆ ਸੀ ਤੇ ਮੌਕੇ ਤੇ ਸੱਚ ਕੀਤੀ ਫਿਰ ਅਸੀਂ ਹਸਪੀਟਲ ਪਹੁੰਚੇ ਸਰਕਾਰੀ ਸੁਪਰੀ ਫਮਾਰੇ ਉਥੇ ਤਿੰਨ ਤਿੰਨ ਵਿਅਕਤੀ ਦੀ ਮੌਤ ਹੋ ਚੁੱਕੀ ਸੀ ਜਿਹਦੇ ਵਿੱਚ ਪਤੀ ਪਤਨੀ ਤੇ ਉਹਨਾਂ ਦਾ ਇੱਕ ਬੱਚਾ ਸੀ ਜਿਹੜਾ ਸਾਹ ਦਾ ਇੱਕ ਬੰਦਾ ਉਹ ਜਾਕ ਨਹੀਂ ਸੀ ਉਹਨੂੰ ਡਾਕਟਰ ਨੂੰ ਪੁੱਛਿਆ ਗਿਆ ਉਹਨੇ ਆਖਿਆ ਮੈਂ ਉਹਨੂੰ ਰੈਫਰ ਕਰਤਾ ਗਿਆ ਜਿਹੜਾ ਦੋ ਤੇ ਸਰ ਜਿਹੜੇ ਵਿਅਕਤੀ ਮਰੇ ਆ ਡੈਥ ਡੈਥ ਹੋਈ ਹੋ ਕਿ ਕਿਸ ਚੀਜ਼ ਦੇ ਉੱਪਰ ਸਵਾਰ ਸੀਗੇ ਉਹ ਈ ਰੱਖਸ਼ਾ ਤੇ ਸਵਾਰ ਸੀ ਤੇ ਮਨੁੱਖਾਂ ਦਾ ਪੱਪੂ ਜਦੂਆ ਇੱਕ ਉਹਦੀ ਪਤਨੀ ਸਨੀਤਾ ਤੇ ਇੱਕ ਬੱਚਾ ਉਹਦਾ ਬੱਚਾ ਡੀਆਂ ਸਾਦਾ ਈ ਆਣਾ ਤੇ ਸਰ ਇਹ ਮਤਲਬ ਕੀ ਕਿੱਦਾਂ ਹੋਇਆ ਐਕਸੀਡੈਂਟ ਕਿਹੜੀ ਮਗੇ ਟਰੱਕ ਦੇ ਵਿੱਚ ਕਾਰ ਦੇ ਵਿੱਚ ਇਹ ਕਿੱਦਾਂ ਹੋਇਆ ਐਕਸੀਡੈਂਟ ਸਭ ਮੁੱਖੇ ਤੋਂ ਦੇਖਿਆ ਕੋਈ ਮੁੱਖੇ ਤੋਂ ਬਾਹਰ ਕੋਈ ਮਿਲਿਆ ਨਹੀਂ ਮੈਨੂੰ ਜੋ ਮੈਂ ਦੇਖਿਆ ਕਿ ਅੱਗੇ ਟਰੈਕਟਰ ਟਰਾਲੀ ਸੀ ਉਹਦੇ ਪਿੱਛੇ ਕਾ ਉਹ ਉਹਦੇ ਪਿੱਛੇ ਇਹ ਅਕਸਰ ਸੀ ਉਹਦੇ ਪਿੱਛੇ ਕਾ ਟੈਕਸੀ ਗਿਆ ਹਾਂਜੀ ਸਰ ਇੱਕ ਰੋਮੀ ਢਾਬੇ ਦੇ ਅੱਗੇ ਐਕਸੀਡੈਂਟ ਹੋਇਆ ਹਾਂਜੀ ਨੀਰ ਰੋਮੀ ਢਾਬਾ ਸ਼ਰਪਾ ਫਵਾੜਾ ਰੋਡ ਤੇ ਐਕਸੀਡੈਂਟ ਹੋਇਆ ਚਾਰ ਸਾਡੇ ਕੋਲ 108 ਤੇ ਚਾਰ ਮਰੀਜ਼ ਲੈ ਕੇ ਆਏ ਸੀ ਤਿੰਨ ਉਹਦੇ ਵਿੱਚੋਂ ਬ੍ਰਾਡ ਡੈੱਟ ਸੀ クラッシュ ਇਨਜਰੀ ਇਸ ਉਹਦੇ ਆਯਾਨ ਇੱਕ 1.5 ਸਾਲ ਦਾ ਬੱਚਾ ਸੀ ਸੁਨੀਤਾ ਤੇ ਪੱਪੂ ਇੱਕ ਸੰਜੀਵ ਸੰਜੀਵ ਯਾਦਵ ਪੇਸ਼ੈਂਟ ਸੀ ਉਹ ਉਹ ਠੀਕ ਸੀ ਥੋੜੀ ਕ੍ਰੈਸ਼ ਇਨਜਰੀ ਸੀ ਉਹਦੇ ਰਾਈਟ ਆਰਮ ਤੇ ਤੇ ਹੋਰ ਥੋੜੀ ਮਾਈਨਰ ਇਜਰੀ ਸੀ ਉਹਨੂੰ ਅੱਗੇ ਰੈਫਰ ਕਰ ਦਿੱਤਾ ਸੀ ਆਪਾਂ ਆਪਣੇ ਜਲੰਧਰ ਡਿਸਟ੍ਰਿਕਟ ਹਸਪੀਟਲ ਤੇ ਸਰ ਰੈਫਰ ਕਿੱਥੇ ਕੀਤਾ ਸਰ ਜਲੰਧਰ ਡਿਸਟ੍ਰਿਕਟ ਹਸਪੀਟਲ ਹਾਂਜੀ ਸਰ ਇੱਕ ਰੋਮੀ ਟੱਬਰ ਦੇਰ ਰਾਤ ਐਕਸੀਡੈਂਟ ਹੋਇਆ ਉਹਦੇ ਬਾਰੇ ਜਾਣਕਾਰੀ ਦਿੱਤੀ ਸਕਰੀਬ ਸਾਡੇ 12 ਵਜੇ ਸਾਨੂੰ ਤਵਾਰ ਮਿਲੀ ਕਿ ਰੋਮਿੰਟਾ ਭਿੰਦਨ ਜੀ ਕੋ ਐਕਸੀਡੈਂਟ ਹੋਇਆ ਕਾਰ ਦਾ ਤੇ ਈ ਰਿਕਸ਼ਾ ਦਾ ਤੇ ਟ੍ਰੈਕਟਰ ਵਾਲੀ ਦਾ ਉੱਥੇ ਸੀ ਮੈਂ ਮੁਕੇ ਤੇ ਪਹੁੰਚਿਆ ਸੀ ਮੀਤਪੁਰ ਸਪਾਰਟੀ ਤੇ ਦੇਖਿਆ ਕਿ ਉਥੇ ਕਾਰ ਵੀ ਸੀ ਜਾਂ ਤੇ ਈ ਰਿਕਸ਼ਾ ਤੇ ਟ੍ਰੈਕਟਰ ਵਾਲੀ ਐਕਸੀਡੈਂਟ ਹੋਇਆ ਸੀ ਤੇ ਮੁਕੇ ਦੇ ਸੱਚ ਕੀਤੀ ਫਿਰ ਅਸੀਂ ਹਸਪੀਟਲ ਪਹੁੰਚੇ ਸਰਕਾਰੀ ਸੁਪਰੀ ਫੋਵਾਰੇ ਉਥੇ ਤਿੰਨ ਤਿੰਨ ਵਿਅਕਤੀ ਦੀ ਮੌਤ ਹੋ ਚੁੱਕੀ ਸੀ ਇਹਦੇ ਵਿੱਚ ਪਤੀ ਪਤਨੀ ਤੇ ਉਹਨਾਂ ਦਾ ਇੱਕ ਬੱਚਾ ਸੀ ਜਿਹੜੇ ਸਾਦਾ ਇੱਕ ਬੰਦਾ ਉਹ ਯਕੀਨੀ ਸੀ ਉਹਨੂੰ ਡਾਕਟਰ ਨੂੰ ਪੁੱਛਿਆ ਗਿਆ ਉਹਨੇ ਆਖਿਆ ਮੈਂ ਉਹਨੂੰ ਰੈਫਰ ਕਰਤਾ ਗਿਆ ਜਿੰਦਰਦੋ ਤੇ ਸਰ ਜਿਹੜੇ ਵਿਅਕਤੀ ਮਰੇ ਹੈ ਡੈਥ ਡੈਥ ਹੋਈ ਹੈ ਉਹ ਕਿਸ ਚੀਜ਼ ਦੇ ਉੱਪਰ ਸਵਾਰ ਸੀਗੇ ਉਹ ਈ ਰਕਸ਼ਾ ਤੇ ਸਵਾਰ ਸੀ ਤੇ ਮਨਵੈਦਨ ਪਪੂ ਜਦੂਗਾ ਇੱਕ ਉਹਦੀ ਪਤਨੀ ਸੁਨੀਤਾ ਤੇ ਇੱਕ ਉਹਨਾਂ ਦਾ ਬੱਚਾ ਜਿਹੜੇ ਸਾਦਾ ਈਆਂ ਤੇ ਸਾਰੇ ਮਤਲਬ ਕੀ ਕਿਦਾਂ ਹੋਇਆ ਐਕਸੀਡੈਂਟ ਕਿਹੜੀ ਮਗੇ ਟਰੱਕ ਦੇ ਵਿੱਚ ਕਾਰ ਦੇ ਵਿੱਚ ਇਹ ਕਿਦਾਂ ਹੋਇਆ ਐਕਸੀਡੈਂਟ ਸਭ ਮੁਕੇ ਤੋਂ ਦੇਖਿਆ ਕੋਈ ਮੁਕੇ ਬਾਹਰ ਤੋਂ ਕੋਈ ਮਿਲਿਆ ਨਹੀਂ ਮੈਨੂੰ ਜੋ ਮੈਂ ਦੇਖਿਆ ਕਿ ਅੱਗੇ ਟਰੈਕਟਰ ਖੜੀ ਸੀ ਉਹਦੇ ਪਿੱਛੇ ਕਾਰ ਉਹਦੇ ਪਿੱਛੇ ਇੱਕ ਐਕਸਾ ਸੀ ਉਹਦੇ ਪਿੱਛੇ ਕਾਰ ਐਕਸੀਡੈਂਟ ਹੋਇਆ